ਮਾਰਨਾ ਸੀ ਤੇ ਕੱਲਾ ਚਮਕੀਲਾ ਮਾਰ ਦਿੰਦੇ, ਜਿਹੜੇ ਇੰਨੇ ਜਣੇ ਨਾਲ ਮਾਰੇ, ਉਹਨਾਂ ਨੂੰ ਤੁਸੀਂ ਕਿਸ ਤਕਾਜ਼ੇ 'ਚ ਰੱਖੋਗੇ? ਪੇਟੀ ਮਾਸਟਰ ਹਰਜੀਤ ਗਿੱਲ ਤੇ ਨਾਲ ਜਿਹੜਾ ਢੋਲਕੀ ਵਾਲਾ ਸੀਗਾ ਅਮਰਜੋਤ, ਤੇ ਉਹਦਾ ਜਿਹੜਾ 20 ਦਿਨ ਦਾ ਬੱਚਾ, ਉਸ ਤੋਂ ਬਾਅਦ ਉਹਦਾ ਪਿਓ ਕਿਵੇਂ ਸਿਸਕੀਆਂ ਲੈ ਲੈ ਕੇ ਪੁੱਤ ਦੇ ਵਿਯੋਗ ਵਿੱਚ ਇਸ ਦੁਨੀਆ ਤੋਂ ਰੁਖਸਤ ਹੋਇਆ। ਉਸ ਤੋਂ ਬਾਅਦ ਉਹਦਾ ਭਰਾ, ਜਿਹੜਾ Chamkile ਦਾ ਭਰਾ ਸੀ, ਉਹ ਪਾਗਲਾਂ ਵਾਂਗ ਕਰਨ ਲੱਗ ਪਿਆ ਸੀ Chamkile ਦੀ ਮੌਤ ਤੋਂ ਬਾਅਦ। ਇੱਕ ਦਿਨ ਕਹਿੰਦਾ, "ਉਹ ਦੇ ਚਮਕੀਲਾ ਤੇ ਬੱਬੀ ਜਾਂਦੇ, ਉਹ ਦੇ ਚਮਕੀਲਾ ਤੇ ਬੱਬੀ ਜਾਂਦੇ।" ਕਦੀ ਕਰਨ ਲੱਗ ਪੈਂਦੇ, "Chamkila ਤੇ ਬੱਬੀ ਆ ਗਏ, ਹੁਣ ਨਹੀਂ ਪ੍ਰੋਗਰਾਮ ਤੇ ਜਾਣਾ ਆ, ਚਾਹ ਪਿਲਾਓ ਇਹਨਾਂ ਨੂੰ, ਚਾਹ ਬਣਾਓ ਹੁਣ ਇਹਨਾਂ ਲਈ।" ਇੱਕ ਦਿਨ ਇਦਾਂ ਹੀ ਕਰਦਾ ਕਰਦਾ ਕਹਿੰਦਾ, "ਉਹ ਚਮਕੀਲਾ ਤੇ ਬੱਬੀ, ਉਹ ਟ੍ਰੇਨ ਵੱਲ ਨੂੰ ਭੱਜੇ ਜਾਂਦੇ ਆ।" ਚਮਕੀਲਾ ਤੇ ਬੱਬੀ ਟ੍ਰੇਨ ਵੱਲ ਨੂੰ ਭੱਜੇ ਜਾਂਦੇ, ਕਰਦਾ ਕਰਦਾ ਆਪ ਵੀ ਟ੍ਰੇਨ ਥੱਲੇ ਆ ਗਿਆ। ਕਹਿੰਦਾ ਚਮਕੀਲਾ ਤੇ ਬੱਬੀ ਟ੍ਰੇਨ ਥੱਲੇ ਆ ਚੱਲੇ ਆ, ਉਹਨਾਂ ਨੂੰ ਬਚਾਉਂਦਾ ਬਚਾਉਂਦਾ ਆਪ ਵੀ ਆ ਗਿਆ। ਇੰਨਾ ਕੁ ਦਿਮਾਗੀ ਤੌਰ ਤੇ ਪਾਗਲ ਹੋ ਚੁੱਕਾ ਸੀ ਉਹਦਾ ਭਰਾ। ਉਹਦੇ ਗਮ ਦੇ ਵਿੱਚ ਹੀ ਇਸ ਦੁਨੀਆ ਤੋਂ ਟ੍ਰੇਨ ਥੱਲੇ ਆ ਕੇ ਚਲਾ ਗਿਆ। ਕੌਣ ਕਰੂਗਾ ਇਨਸਾਫ? ਉਹ 20 ਦਿਨ ਦਾ ਬੱਚਾ ਅਮਰਜੋਤ ਦੀ ਕੁੱਖੋਂ ਜਿਹਨੇ ਜਨਮ ਲਿਆ ਸੀ, ਜਿਹਨੂੰ ਦੁੱਧ ਦੀ ਬੂੰਦ ਨਹੀਂ ਮਿਲੀ ਮਾਂ ਦੀ, ਤੇ ਫਿਰ ਉਹਦਾ ਇਨਸਾਫ ਵੀ ਕੌਣ ਕਰੂਗਾ? ਚੰਦ ਗੰਦੇ ਗੀਤਾਂ ਦੇ ਕਰਕੇ ਤੁਸੀਂ ਇੱਕ ਬੰਦੇ ਨੂੰ ਖਤਮ ਕਰਨ ਲਈ ਕਿੰਨੇ ਬੰਦੇ ਹੋਰ ਨਾਲ ਬਲੀ ਚਾੜ੍ਹ ਦਿੱਤੇ, ਇਹਦਾ ਇਨਸਾਫ ਕੌਣ ਕਰੂਗਾ? ਹਰਜੀਤ ਗਿੱਲ ਦਾ ਕੀ ਕਸੂਰ ਸੀ? ਦਾਤੇ ਚੇਲੇ ਮਾਲਪੁਰ ਦੇ ਲਾਗਿਓਂ ਪਿੰਡ ਚੋਂ ਉੱਠ ਕੇ ਆ ਕੇ ਰੁਜ਼ਗਾਰ ਲਈ ਆਇਆ ਸੀ, ਤੁਸੀਂ ਉਹਨੂੰ ਵੀ ਨਾ ਬਖਸ਼ਿਆ। ਇੱਕ ਮਾਂ ਦਾ ਕੱਲਾ ਕੱਲਾ ਪੁੱਤ ਹਰਜੀਤ ਗਿੱਲ, ਉਹ ਤਾਂ ਵਿਚਾਰਾ ਹਾਰਮੋਨੀਅਮ ਵਜਾ ਕੇ ਗੁਜ਼ਾਰਾ ਕਰਦਾ ਸੀ। ਤੁਸੀਂ ਕੱਲਾ ਕਰਨਾ Chamkile ਨੂੰ ਇੱਕ ਥਾਂ ਖੜਾ ਕਰਕੇ ਜੋ ਮਰਜ਼ੀ ਕਰਦੇ, ਉਹਨੂੰ ਕਾਹਲੇ ਨਾਲ ਰਗੜ ਸਿੱਟਿਆ ਵਿਚਾਰੇ ਨੂੰ? ਤੇ ਫਿਰ ਮੈਨੂੰ ਦੱਸੋ, ਪਿਓ ਜਿਹੜਾ, ਜਿਹਨੂੰ ਚਾਰ ਪੈਸੇ ਚਮਕੀਲਾ ਲਿਆ ਕੇ ਦਿੰਦਾ ਸੀਗਾ, ਜਿਹਦੀ ਮਸਾਂ ਮਸਾਂ ਕਰਕੇ ਕਿਤੇ 20 ਪੁਸ਼ਤਾਂ ਦੀ ਗਰੀਬੀ ਗਈ ਸੀ ਘਰ ਚੋਂ, ਮਸੀਂ ਕਿਤੇ ਕੋਈ ਦਿਨ ਦੇਖਣ ਨੂੰ ਚੰਗੇ ਆਏ ਸੀ ਵੀ ਚਾਰ ਪੈਸੇ ਮੇਰਾ ਪੁੱਤ ਲੈ ਕੇ ਆਉਂਦਾ ਆ, ਅਸੀਂ ਕੋਈ ਦਿਨ ਹੁਣ ਚੱਜ ਦਾ ਹੰਢਾ ਲਾਂਗੇ। ਤੇ ਉਹ ਪਿਓ Chamkile ਦੇ ਗਮ ਦੇ ਵਿੱਚ ਤੜਪ ਤੜਪ ਕੇ ਮਰਦਾ, ਉਹਦਾ ਇਨਸਾਫ ਤੁਸੀਂ ਫਿਰ ਦੱਸੋ ਕੌਣ ਕਰੂਗਾ? ਤੁਸੀਂ ਤੇ ਆਪਣਾ ਚੰਦ ਗੰਦੇ ਗੀਤ, ਚੰਦ ਗੰਦੇ ਗੀਤ ਕਰਕੇ ਗੰਦ ਗਾਉਂਦਾ, ਗੰਦ ਗਾਉਂਦਾ, ਇੱਕੋ ਹੀ ਮਿਸਾਲ ਬਣਾ ਕੇ ਉਹਦੇ ਨਾਲ ਕਿੰਨਿਆਂ ਜਣਿਆਂ ਨੂੰ ਤੁਸੀਂ ਹੋਰ ਦੁੱਖਾਂ ਦਰਦਾਂ 'ਚ ਧਕੇਲ ਦਿੱਤਾ। ਕਿੰਨੇ Chamkile ਨੂੰ ਚਾਹਣ ਵਾਲਿਆਂ ਦੇ ਦਿਲ ਟੁੱਟੇ, ਕਿੰਨੀਆਂ ਲੋਕ Chamkile ਦੀ ਆਵਾਜ਼ ਨੂੰ ਪਿਆਰ ਕਰਦੇ ਸੀ। ਉਹ ਅੱਜ ਤੁਸੀਂ ਕਹਿ ਦੋਗੇ, ਬਹੁਤ ਲੋਕ ਜਸਟੀਫਾਈ ਕਰ ਦਿੰਦੇ ਆ, ਗੰਦ ਗਾਉਂਦਾ ਸੀ ਕਹਿ ਕੇ। ਗੰਦ ਚਮਕੀਲਾ ਕੱਲਾ ਲਿਖਦਾ ਹੋਊਗਾ, ਨਾਲ ਗਾਣ ਵਾਲੀ ਗਾਉਂਦੀ ਹੋਊਗੀ, ਮੰਨ ਗਏ। ਹਰਜੀਤ ਗਿੱਲ ਦਾ ਕੀ ਕਸੂਰ ਸੀ? ਨਾਲ ਉਹ ਢੋਲਕੀਆਂ ਵਾਲਾ ਜਿਹਦੀਆਂ ਬਾਹਾਂ 'ਚ ਗੋਲੀਆਂ ਲੰਘੀਆਂ ਸੀਗੀਆਂ, ਬਚ ਗਿਆ। ਕਾਹਦਾ ਬਚ ਗਿਆ? ਉਹ ਸਾਰੀ ਜ਼ਿੰਦਗੀ ਸਿਸਕ ਸਿਸਕ ਕੇ ਗਿਆ ਇਸ ਜਹਾਨੋਂ। ਤੇ ਨਾਲ ਦੇ ਜਿਹੜੇ ਬੇਰੁਜ਼ਗਾਰ ਹੋਏ, ਸਾਰੀ ਉਮਰ ਰੋਟੀ ਦੀ ਬੁਰਕੀ ਨੂੰ ਤਰਸਦੇ ਰਹੇ, ਜਿਨ੍ਹਾਂ ਦਾ ਕਿ ਮੁੜ ਕੇ ਉਹ ਕਾਮਯਾਬੀ ਮਿਲੀ ਨਹੀਂ, ਜਿਹੜੀ Chamkile ਕਰਕੇ ਉਹਨਾਂ ਦੇ ਪਰਿਵਾਰ ਚੱਲਦੇ ਸੀਗੇ ਉਹ, ਤੇ ਜਿਹੜਾ ਖੁਦ Chamkile ਦਾ ਪਰਿਵਾਰ ਖੇਰੂੰ ਖੇਰੂੰ ਹੋ ਕੇ ਉਜੜਿਆ, ਉਹਦਾ ਇਨਸਾਫ ਤੁਸੀਂ ਦੱਸੋ ਤਾਂ ਸਹੀ। ਇਹਨਾਂ ਗੱਲਾਂ ਤੇ ਕੋਈ ਸੋਚਦਾ ਹੀ ਨਹੀਂ ਤੇ ਕੋਈ ਗੱਲ ਵੀ ਨਹੀਂ ਕਰਦਾ। ਜੇ ਮੇਰੇ ਵਰਗਾ ਕਰਦਾ ਤੇ ਤੁਸੀਂ ਕਹਿੰਦੇ ਹੋ ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਜੋ ਕਰਨਾ ਕਰ ਦਿਓ ਯਾਰ, ਡਰ ਨਹੀਂ ਮੇਰੇ ਤੇ। ਇੱਕ ਗੱਲ, ਮੈਂ ਸਿਰਫ ਇੱਕ ਗੱਲ ਕਰ ਰਿਹਾ, ਮੈਂ ਜਵਾਬ ਮੰਗ ਰਿਹਾ, ਤੁਸੀਂ ਇਹ ਮੈਨੂੰ ਜਵਾਬ ਦਿਓ ਕਿ ਮੇਰੀਆਂ ਇਹ ਗੱਲਾਂ ਮਾੜੀਆਂ ਨੇ, ਕਿ ਮੈਂ ਇਹ 'ਚ ਮਾੜੀ ਗੱਲ ਕਹਿ ਰਿਹਾ ਹਾਂ ਵੀ ਆਹ ਲੋਕਾਂ ਦਾ ਇਨਸਾਫ ਕਿੱਥੇ ਗਿਆ? ਤੁਸੀਂ ਦੱਸ ਦਿਓ।